ਕੋਈ ਨੀ, ਕੋਈ ਬੈਠਾ ਰਹਿਣ ਦੇ, ਬੈਠਾ ਰਹਿਣ ਦੇ।
ਇਹ ਤਸਵੀਰ Patiala Bus Stand ਦੀ ਹੈ। ਇੱਕ ਵਿਅਕਤੀ PRTC ਦੀ ਬੱਸ ਦੇ ਬੋਨਟ ਤੇ ਬੈਠਾ ਨਜ਼ਰ ਆ ਰਿਹਾ ਹੈ। ਇਹ ਬੱਸ ਪਟਿਆਲਾ ਤੋਂ ਚੀਕਾ ਜਾ ਰਹੀ ਸੀ। ਜਦੋਂ ਸਵਾਰੀ ਜ਼ਿਆਦਾ ਹੋਣ ਕਾਰਨ ਇਸ ਸ਼ਖਸ ਨੂੰ ਬੱਸ ਅੰਦਰ ਸੀਟ ਨਹੀਂ ਮਿਲੀ ਤਾਂ ਇਹ ਜਨਾਬ ਬੱਸ ਦੇ ਬੋਨਟ ਤੇ ਹੀ ਬੈਠ ਗਏ।
ਕੋਈ ਨੀ, ਕੋਈ ਬੈਠਾ ਰਹਿਣ ਦੇ, ਬੈਠਾ ਰਹਿਣ ਦੇ। ਦੱਸ। ਨਹੀਂ ਨਹੀਂ
ਮੁਲਾਜ਼ਮ ਮੈਂ ਤਾਂ ਤੂੰ ਪਿੱਛੇ ਬੱਸ ਤੇ ਖੜਾ ਹਾਂ, ਗੱਡੀ ਖਾਲੀ ਸੀ, ਤੂੰ ਉਸ ਟਾਈਮ ਕਿਉਂ ਨਹੀਂ ਚੜਿਆ?
ਨਹੀਂ ਨਹੀਂ, ਤਾਕੀ ਕੋਲ ਆਇਆ, ਤਾਕੀ ਕੋਲ ਆ।
ਤੂੰ ਕਿਉਂ ਨਹੀਂ ਚੜਿਆ? ਯਾਰ ਮੇਰੀ ਗੱਲ ਸੁਣ ਤੂੰ, ਮੇਰੀ ਗੱਲ ਯਾਰ, ਗੱਡੀ ਜਦ ਮੈਂ ਕਾਊਂਟਰ ਤੇ ਲਾਈ ਆ, ਖਾਲੀ ਗੱਡੀ ਸੀ।
ਨਹੀਂ ਨਹੀਂ, ਇਹਨੂੰ ਪੁੱਛ ਵੀ ਜਗ੍ਹਾ ਹੈਗੀ ਐ ਜਗ੍ਹਾ ਹੈਗੀ ਆ।
ਦੇਖੋ ਜੀ, ਜਿਹੜੀ ਕੱਲ੍ਹ ਇਹ ਘਟਨਾ ਹੋਈ ਹੈ, ਕੱਲ੍ਹ ਆਪਣੀ ਬੱਸ ਲਗਭਗ ਛੇ ਵਜੇ ਸ਼ਾਮ ਨੂੰ ਚੀਕੇ ਨੂੰ ਜਾ ਰਹੀ ਸੀ। ਬੱਸ ਦੇ ਵਿੱਚ ਲਗਭਗ ਸੌ ਸਵਾਰੀ ਸੀ, ਓਵਰਲੋਡ ਸੀ ਬੱਸ ਅਤੇ ਬੱਸ ਦੇ ਵਿੱਚ ਜਗ੍ਹਾ ਨਹੀਂ ਮਿਲੀ ਉਹਨੂੰ ਬੈਠਣ ਵਾਸਤੇ ਅਤੇ ਉਹਨੇ ਇੰਨੀ ਬਦਤਮੀਜ਼ੀ ਕੀਤੀ ਮੁੰਡੇ ਨੇ, ਪਹਿਲਾਂ ਤਾਂ ਆ ਕੇ ਉਹ ਡਰਾਈਵਰ ਦੇ ਗਲ ਪਿਆ, ਉਹਨੂੰ ਮਾਵਾਂ ਭੈਣਾਂ ਨੇ ਗਾਲਾਂ ਕੱਢੀਆਂ ਅਤੇ ਫਿਰ ਜਾ ਕੇ ਸ਼ਾਇਦ ਉਹਨੇ ਨਸ਼ਾ ਕੀਤਾ ਹੋਇਆ ਸੀ, ਜਾ ਕੇ ਉਹ ਬੱਸ ਦੇ ਮੂਹਰੇ ਫਰੰਟ ਦੇ ਅੱਗੇ ਬੈਠ ਗਿਆ, ਜਿਹਦੇ ਨਾਲ ਕੋਈ ਅਣਸੁਖਾਵੀਂ ਘਟਨਾ ਵੀ ਵਾਪਰ ਸਕਦੀ ਸੀ ਅਤੇ ਉਹ ਆਪਣੇ ਆਪਦੀ ਜਾਨ ਨੂੰ ਮੁਸੀਬਤ 'ਚ ਪਾ ਕੇ ਫਰੰਟ 'ਤੇ ਜਾ ਕੇ ਬੱਸ ਦੇ ਮੂਹਰੇ ਬਹਿ ਗਿਆ। ਅੱਗੇ ਜਾ ਕੇ ਡਰਾਈਵਰ ਨੇ ਗੱਡੀ ਰੋਕੀ, ਉੱਥੋਂ ਆਪਣੇ ਇੰਸਪੈਕਟਰ ਵਗੈਰਾ ਆਏ, ਉਹਨਾਂ ਨੇ ਜਾ ਕੇ ਉਹਨੂੰ ਬੱਸ ਦੇ ਮੂਹਰੋਂ ਉਤਾਰਿਆ। ਸੋ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਮੈਨੇਜਮੈਂਟ ਨੂੰ ਬੇਨਤੀ ਕਰਦੇ ਹਾਂ ਵੀ ਅਜਿਹੇ ਲੋਕਾਂ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਮੰਗ ਕਰਦੇ ਹਾਂ ਵੀ ਅਜਿਹੇ ਲੋਕਾਂ ਨੂੰ ਸਬਕ ਸਿਖਾਇਆ ਜਾਵੇ। ਇਸ ਦੇ ਨਾਲ ਆਮ ਜਨਤਾ ਨੂੰ ਵੀ ਇੱਕ ਵਧੀਆ ਮੈਸੇਜ ਆਏਗਾ, ਜੋ ਇਹ ਗਲਤ ਅਨਸਰ ਨੇ ਜਾਣ ਬੁੱਝ ਕੇ ਆਪਣੀ ਤਾਂ ਆਪਣੀ ਨਾਲ ਆਮ ਪਬਲਿਕ ਦੀ ਜਿਹੜੀ ਜਾਨ ਆ ਉਹਨੂੰ ਵੀ ਜੋਖਮ 'ਚ ਪਾਉਂਦੇ ਨੇਗੇ। ਸੋ ਵਾਹਿਗੁਰੂ ਦੀ ਕਿਰਪਾ ਹੋ ਗਈ, ਕੋਈ ਘਟਨਾ ਨਹੀਂ ਵਾਪਰੀ, ਦੁਰਘਟਨਾ ਨਹੀਂ ਵਾਪਰੀ, ਨਹੀਂ ਜਿਹੜੇ ਹਿਸਾਬ ਨਾਲ ਉਹ ਅੱਗੇ ਬੈਠਿਆ ਸੀ ਕੋਈ ਨਾ ਕੋਈ ਘਟਨਾ ਜਿਹੜੀ ਵਾਪਰ ਸਕਦੀ ਸੀ।